ਹਾਂਜੀ ਬਈ, ਕੀ ਹਾਲ ਚਾਲ ਹੈ ਤੁਹਾਡਾ? ਤੁਹਾਡੇ ਲਈ ਇੱਕ ਆਪਾਂ ਫੇਰ funny ਕਮੈਂਟਸ ਵਾਲੀ ਵੀਡੀਓ ਲੈ ਕੇ ਆ ਚੁੱਕੇ ਹਾਂ। ਪਹਿਲਾਂ ਆਪਾਂ ਵੀਡੀਓ ਦੇਖਦੇ, ਫਿਰ ਨਾਲ ਹੀ ਕਮੈਂਟਸ ਪੜ੍ਹਦੇ ਹਾਂ। ਕਮੈਂਟ ਬਹੁਤ ਫਨੀ ਹੋਣ ਵਾਲੇ। ਨਾਲੇ ਬਈ ਜੀ, ਮੈਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਦਾ ਕਿਹੜਾ ਪਾਰਟ ਬਹੁਤ ਜ਼ਿਆਦਾ ਫਨੀ ਲੱਗਿਆ। ਕਰਵਾ ਚੌਥ, ਪਤੀ ਦੀ ਜਲਦੀ ਮੌਤ, ਹਾਈ ਲੈਵਲ ਬਕਚੋਦੀ,
ਨਾ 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 ਨਾ।
भाई यहाँ पे क्या हो रहा भाई, ये कहाँ फंस गया?
ਕਰਵਾ ਚੌਥ, ਨਿੰਜਾ ਹਥੌੜੀ।
ਨਾ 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 ਨਾ।
ਹੁਣ ਬਈ ਤੁਸੀਂ ਆਏ ਦੀ ਵੀਡੀਓ ਦੇਖੋ ਤੇ ਇਹਦੀ ਹਰਕਤਾਂ ਦੇਖੋ।
ਮੈਂ ਪੈਰ ਕਾਦੇ ਪਿੱਛੇ ਮੋੜ ਲਏ, ਤੂੰ ਤਾਂ ਬਾਹਲਾ ਹੀ ਐਡਵਾਂਸ ਹੋ ਗਿਆ।
ਦੂਰਦਰਸ਼ਨ ਹੀ ਬਣਾ ਰੱਖਿਆ ਇੰਸਟਾਗ੍ਰਾਮ ਨੂੰ ਤਾਂ।
ਮਸਤ ਜੋਕ ਮਾਰਾ ਰੇ, ਯਾ ਹੱਸ ਰੇ ਹਲਕਟ ਹੱਸ।
ਨੀ ਮੈਂ ਕਾਹਦਾ ਵੈਣ ਪੁਣਾ ਛੱਡਿਆ,
ਤੂੰ ਗਾਇਕ ਨਹੀਂ, ਨਾਲਾਇਕ ਆ।
बात तो सही है।
ਬੱਚਾ ਬੱਚਾ ਬਦਮਾਸ਼ ਹੋ ਗਿਆ।
ਬਦਮਾਸ਼, ਛੱਕਾ।
ਨਾ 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 ਨਾ।
ਤੁਸੀਂ ਆਹ ਵੀਡੀਓ ਦੇਖੋ ਤੇ ਅੰਕਲ ਦਾ ਗਾਣਾ ਸੁਣਿਓ, ਜੇ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਦੱਸਿਓ।
ਸਾਡੀ ਬੱਸ ਵਿੱਚ ਤੇਰਾ ਚੱਲਣਾ ਨੀ ਪਾਸ, ਸਾਡੀ ਬੱਸ ਹੈ ਪ੍ਰਾਈਵੇਟ ਕੁੜੀਏ।
ਉਹ ਅੰਕਲ, ਜਰਦਾ ਤਾਂ ਕੱਢ ਲਾ ਬਾਹਰ ਪਹਿਲਾਂ।
अच्छा, ठीक है, समझ गया।
ਸਾਡੀ ਬੱਸ ਵਿੱਚ ਤੇਰਾ ਚੱਲਣਾ ਨੀ ਪਾਸ, ਸਾਡੀ ਬੱਸ ਹੈ ਪ੍ਰਾਈਵੇਟ ਕੁੜੀਏ।
ਇਹਦੇ ਚਿੱਤੜਾਂ ਦੇ ਦੇ ਦਿਓ ਪਾਸ ਮੋੜ ਕੇ। ਹਾਂਜੀ ਬਈ, ਇਹ ਸੀ ਅੱਜ ਦੀ ਆਪਣੀ ਵੀਡੀਓ। ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹੁਣ ਆਪਾਂ ਤੁਹਾਨੂੰ ਮਿਲਦੇ ਕਿਸੇ ਅਗਲੀ funny ਕਮੈਂਟਸ ਵਾਲੀ ਵੀਡੀਓ ਲੈ ਕੇ। ਚਲੋ।